ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ SSP ਬਟਾਲਾ ਵੱਲੋਂ ਕੱਸੀ ਤਿਆਰੀ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ SSP ਬਟਾਲਾ ਵੱਲੋਂ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਪਹੁੰਚ ਕੇ ਪੋਲਿੰਗ ਬੂਥਾਂ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਦਾ ਨਿਰੀਖਣ ਵੀ ਕੀਤਾ ਗਿਆ। ਇਸ ਮੌਕੇ SSP ਬਟਾਲਾ ਡਾਕਟਰ ਮਹਿਤਾਬ ਸਿੰਘ ਨੇ ਕਿਹਾ ਕਿ ਇਹ ਇਲੈਕਸ਼ਨਾਂ ਪੂਰੀ ਪਾਰਦਰਸ਼ੀ ਢੰਗ ਨਾਲ ਕਰਵਾਇਆ ਜਾਣਗੀਆਂ ਅਤੇ ਉਹਨਾਂ ਵੱਲੋਂ ਸਾਰੇ ਪੁਲਿਸ ਅਫਸਰਾਂ ਦੀ ਡਿਊਟੀਆਂ ਲਗਾ ਦਿੱਤੀਆਂ ਗਈਆਂ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੁਲਿਸ ਜ਼ਿਲ੍ਹਾ ਅੰਦਰ ਪੂਰਾ ਪੀਸਫੁਲੀ ਮਾਹੌਲ ਚੱਲ ਰਿਹਾ ਹੈ ਅਤੇ ਇਹ ਇਲੈਕਸ਼ਨਾਂ ਪੂਰੀ ਅਮਨ ਅਮਾਨ ਨਾਲ ਨੇਪਰੇ ਚੜ੍ਹਨਗੀਆਂ। ਫਤਿਹਗੜ੍ਹ ਚੂੜੀਆਂ ਤੋਂ ਰਾਜਨ ਸ਼ਰਮਾ ਦੀ ਖਾਸ ਰਿਪੋਰਟ।
ਕੱਲ ਜੀ ਜਿਹੜੀ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਇਲੈਕਸ਼ਨਸ ਹੈਗੀਆਂ, ਉਹਦੇ ਵਿੱਚ ਅਸੀਂ ਪੂਰੀ ਤਿਆਰੀ ਕੀਤੀ ਹੈਗੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਸਾਡੇ ਟੋਟਲ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਚਾਰ ਸੌ ਪੈਂਤੀ ਜਿਹੜੇ ਬੂਥ ਬਣੇ ਹੈਗੇ ਆ, ਇਹਦੇ ਚੋਂ ਇੱਕ ਸੌ ਤੇਈ ਸੈਂਸਿਟਿਵ ਹੈਗੇ ਆ ਤੇ ਜਿਹੜੇ ਚੌਵੀ ਨੇ ਉਹ ਵੈਰੀ ਸੈਂਸਿਟਿਵ ਬੂਥ ਹੈਗੇ ਨੇ। ਤੇ ਅਸੀਂ ਇਹਦੇ ਲਈ ਟੋਟਲ ਅਠਾਰਾਂ ਸੌ ਦੀ ਫੋਰਸ ਲਗਾਈ ਹੈ, ਜਿਹਦੇ ਵਿੱਚੋਂ ਸ- ਸਾਨੂੰ ਬਾਹਰੋਂ ਵੀ ਫੋਰਸ ਮਿਲੀ ਹੈਗੀ ਹੈ। ਤੇ ਇਹਦੇ ਵਿੱਚ ਸਾਡੇ ਦਸ ਜੀਓ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਤੇ ਅਸੀਂ ਦਸ ਰਿਜ਼ਰਵਾਂ ਵੀਹ ਵੀਹ ਬੰਦਿਆਂ ਦੀਆਂ ਬਣਾਈਆਂ ਹੈਗੀ, ਜਿਹੜੀ ਕਿ ਨਾਲ ਹੀ ਪੱਚੀ ਪੈਟਰੋਲਿੰਗ ਪਾਰਟੀਆਂ ਬਣਾਈਆਂ ਹੈਗੀਆਂ। ਤੇ ਇਹ ਸਾਰੀ ਫੋਰਸ ਜਿਹੜੀ ਹੈਗੀ ਹੈ, ਇਹ ਸਾਰਾ ਪੀਸਫੁਲ ਅਸੀਂ ਇੰਸ਼ੋਰ ਕਰਾਂਗੇ ਕਿ ਕੱਲ੍ਹ ਨੂੰ ਇਲੈਕਸ਼ਨਸ ਹੋਣ।
ਸਰ, ਹੋਰ ਕਿਵੇਂ ਦੀ ਤਿਆਰੀ, ਕੋਈ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਵਾਸਤੇ ਕੋਈ ਸਪੈਸ਼ਲ?
ਦੇਖੋ ਜੀ, ਇਹ ਕਾਫੀ ਦਿਨਾਂ ਤੋਂ ਹੀ ਸਾਡੀ ਤਿਆਰੀ ਚੱਲ ਰਹੀ ਹੈਗੀ ਹੈ, ਜਿਹੜਾ ਕਿ ਅ, ਪੂਰਾ ਏਰੀਆ ਡੋਮੀਨੇਟ ਕਰਨ ਦੇ ਲਈ ਪਿਛਲੇ ਤਿੰਨ ਦਿਨਾਂ ਤੋਂ ਹੀ ਜਿਹੜਾ ਹੈਗਾ ਈਵਨਿੰਗ ਦੇ ਵਿੱਚ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਹੋ ਰਹੇ ਨੇ ਤੇ ਅਸੀਂ ਈਵਨਿੰਗ ਦੇ ਵਿੱਚ ਦੋ ਸੌ ਦੀ ਫੋਰਸ ਕੱਢ ਕੇ ਪੂਰੇ ਪੁਲਿਸ ਡਿਸਟ੍ਰਿਕਟ ਦੇ ਵਿੱਚ ਅਸੀਂ ਨਾਕੇ ਵੀ ਲਗਾ ਰਹੇ ਹਾਂ ਤੇ ਚੈਕਿੰਗ ਵੀ ਬੜੀ ਸਖਤੀ ਨਾਲ ਚੱਲ ਰਹੀ ਹੈਗੀ ਹੈ।
ਸਰ, ਟੋਟਲ ਕਿੰਨੇ ਬੂਥ ਹੈ ਵੈਸੇ ਆਪਣੇ?
ਟੋਟਲ ਜੀ ਸਾਡੇ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਚਾਰ ਸੌ ਪੈਂਤੀ ਜਿਹੜੇ ਹੈਗੇ ਆ ਬੂਥ ਹੈਗੇ ਨੇ, ਤੇ ਜਿਵੇਂ ਦੱਸਿਆ ਕਿ ਇੱਕ ਸੌ ਤੇਈ ਉਹਦੇ ਵਿੱਚੋਂ ਸੈਂਸਿਟਿਵ ਨੇ ਤੇ ਚੌਵੀ ਵੈਰੀ ਸੈਂਸਿਟਿਵ।
ਠੀਕ ਹੈ ਸਰ, thank you.